ਅਸੀਂ ਇੱਕ ਬੰਦੇ ਆਏ ਆ, ਆਪਣੀ ਜ਼ਮੀਨ ਲੈਣੀ ਉਹਨਾਂ ਨੇ ਆਪਣੀ। ਇੱਦਾਂ ਕਰ, ਤੈਨੂੰ ਮੈਂ ਦੇ ਦੂੰਗਾ ਸ਼ਾਮੀ ਪੰਜ ਸੌ ਰੁਪਈਆ, ਨਾਲ ਇੱਕ ਬੋਤਲ, ਤੇ ਕੰਮ ਪੂਰਾ ਹੋਣਾ ਚਾਹੀਦਾ ਆਪਣਾ। ਤੇ ਜ਼ਮੀਨ ਉਹਨਾਂ ਨੇ ਲੈਣੀ ਆ ਆਪਣੇ ਕੋਲੋਂ, ਕਿਸੇ ਹੋਰ ਪਾਸੇ ਨਾ ਜਾਵੇ। ਉਧਰੋਂ ਟੋਨ ਆਇਆ, ਉਹਨਾਂ ਨੇ ਕਹਿਣਾ ਹਾਂ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਕਹਿਣਾ ਉਹਨਾਂ ਤੋਂ ਕਹਿਣਾ ਉਹਨਾਂ ਨੂੰ ਅਸੀਂ ਕਰੋੜਾਂ ਆ, ਤਾਂ ਹੀ ਉਹਨਾਂ ਨੇ ਪੰਜ ਸੌ ਦੇਣਾ। ਆਪਣੇ ਵੱਲੋਂ ਪੰਜ ਲਾ ਦੀ, ਉਹਨੇ ਕਰੀ ਜਾਣਾ ਮੂਹਰੇ, ਹਾਂ ਠੀਕ ਆ, ਕੋਈ ਨਹੀਂ, ਤੁਸੀਂ ਫਿਕਰ ਹੀ ਨਾ ਕਰੋ, ਮੈਨੂੰ ਬੋਤਲ ਮਿਲ ਜੂਗੀ ਨਾ, ਤੇਰੀ ਬੋਤਲ ਤੇ ਪੰਜ ਸੌ ਪੱਕਾ ਆ, ਤੂੰ ਉਹ ਟੈਨਸ਼ਨ ਨਾ ਲੈ, ਬੰਦੇ ਉੱਥੋਂ ਹੀ ਜਾਣੇ ਚਾਹੀਦੇ, ਠੀਕ ਆ?
ਟੈਨਸ਼ਨ ਨਹੀਂ ਲੈਣੀ, ਵੇਲਾ ਵੜਦੇ ਆ।
ਤੂੰ ਹੁਣ ਮੈਂ ਬੰਦਿਆਂ ਨੂੰ ਮੈਂ ਬੰਦਿਆਂ ਨੂੰ ਭੇਜਦਾ, ਤੂੰ ਗੱਲ ਕਰ ਲਈ ਉਹਨਾਂ ਨਾਲ। ਨਾਲ ਹੀ ਇੰਨੀ ਕਹਿ ਕੇ ਤੂੰ ਆਣਾ, ਆ ਜਾਓ ਜੀ ਸਾਨੂੰ ਲੈਣ ਆ ਜਾਓ ਜਨਾਬ, ਤੁਹਾਨੂੰ ਮਿਲਾਈਏ ਬੰਦੇ ਨਾਲ। ਆਪਾਂ ਫਿਰ ਇੱਧਰ ਚੱਲ ਜਾਣਾ ਉਸਤਾਦ ਉਹਨਾਂ ਕੋਲ, ਤੇ ਫਿਰ ਬਾਕੀ ਸਾਰੀ ਗੱਲਬਾਤ ਇਹਨਾਂ ਨੇ ਸਾਂਭ ਲੈਣੀ ਆ। ਅੱਗੇ ਜੋ ਵੀ ਗੱਲਬਾਤ ਇਹਨਾਂ ਨਾਲ ਕਰਾਂਗੇ, ਉਹ ਫਿਰ ਤੂੰ ਬਾਅਦ ਚ ਠੱਗੀ ਠੁੱਗੀ ਲਾਸਟ ਤੇ ਦੇਣਾ ਪੈਸੇ ਦੀ ਗੱਲ ਲੈਣੀ ਆ।
ਨਹੀਂ, ਜਦੋਂ ਡੀਲ ਹੋਣ ਦੀ ਹੋਣੀ ਉਦੋਂ ਇਹ- ਇਹਨੇ ਵੀ ਹੋਣਾ ਵਾ ਡੀਲ ਦੇ ਵਿੱਚ।
ਡੀਲ ਦੇ ਵਿੱਚ ਨਾਲ ਖੜਾ ਹੋਊਗਾ ਤੁਹਾਡੇ,
ਮੈਂ ਆ ਜਾਓ, ਮਿਲਾਉਂਦੇ ਆ ਤੁਹਾਨੂੰ।
ਹਾਂ ਹਾਂ ਹਾਂ, ਇਹ ਮੈਨੂੰ ਕਹਿਣਾ ਵੀ ਤੂੰ ਹਿਸਾਬ ਨਾਲ ਬੋਲਣਾ, ਮੈਂ ਹਾਂ ਹਾਂ ਹਾਂ।
ਮੁੜ ਕੇ ਤੇਰੇ ਨਾਲ ਮਿਲਾ ਕੇ ਜਦੋਂ ਗੱਲਬਾਤ ਕਰਨੀ ਫਿਰ।
ਮੈਂ ਬਾਕੀ ਆਪ ਹੀ ਗੱਲ ਕਰ ਲੂੰਗਾ ਮੈਂ,
ਹਾਂ, ਉਹ ਤੁਸੀਂ
ਆਹ
ਤੂੰ ਹਿਸਾਬ ਨਾਲ ਬੋਲ।
ਮੈਨੂੰ ਪੁੱਛਣਾ ਵਾ ਵੀ ਇਹ- ਇਹ- ਇਹ ਜ਼ਮੀਨ ਤੇਰੀ ਆ, ਮੈਂ ਭੁਲੇਖੇ ਨਾਲ ਮੈਨੂੰ ਅਜੇ ਉਹ ਚੀਜ਼ ਬਣੀ ਨਹੀਂ ਨਾ ਵੀ ਮੈਂ ਮਾਲਕ ਆ।
ਬਿਲਕੁਲ ਬਿਲਕੁਲ ਬਿਲਕੁਲ।
ਵੀ ਸੁਣੋ, ਤੁਸੀਂ ਕਹਿਣਾ ਵੀ ਇਹ ਜ਼ਮੀਨ ਤੇਰੀ, ਹਾਂਜੀ ਹਾਂਜੀ ਮੈਂ ਇੱਥੇ ਕੰਮ ਕਰਦਾ। ਤੂੰ ਕਹਿਣਾ ਕੰਮ ਕਰਦਾ, ਅ, ਨਾਲ ਹੀ ਮੈਨੂੰ ਮੁ- ਮੁੱਕੀ ਜਿਹੀ ਮਾਰ ਕੇ ਉਹ ਕੰਮ ਕਰਦਾ, ਮਤਲਬ ਵੀ ਇਹ ਧਰਤੀ ਨਾਲ ਜੁੜਿਆ ਬੰਦਾ ਇਹ।
ਤੂੰ ਕੰਮ ਕਰਦਾ ਉਹਨੇ ਕੰਮ ਮਤਲਬ ਜੁੜਿਆ ਬੰਦਾ ਬੰਦਾ ਆਪਣੇ ਖੇਤਾਂ 'ਚ ਆਪ ਹੀ ਹੱਥੀਂ ਕਿਰਤ ਕਰਦਾ, ਹੱਥੀਂ ਕਿਰਤ ਕਰਦਾ।
ਹਾਂ ਆ ਹੱਥੀਂ ਕੰਮ ਕਰਦਾ ਵਾ ਇਹ, ਤੂੰ ਪੰਪ ਲਾਉਣੇ ਮਤਲਬ ਵੀ ਸ਼ੋਅ ਨਹੀਂ ਆ।
ਇਹ ਆਪਣਾ ਕੰਮ ਆਪ ਕਰਦਾ ਹੈ।
ਹਾਂ, ਨਾਲ ਹੀ ਚਲੋ ਨਾ ਤੁਸੀਂ ਆਓ, ਤੁਹਾਡਾ ਮੈਂ ਤੁਹਾਡੇ ਨਾਲ ਗੱਲ ਕਰਦਾ।
ਹੂੰ
ਇਹ ਉੱਥੇ ਖੜਾ ਕਰਕੇ ਤੂੰ ਸਾਨੂੰ ਸਾਈਡ ਤੇ ਲੈ ਜਾਣਾ ਕਿ ਉਹ ਬੰਦੇ ਦਾ ਦਿਲ ਥੋੜਾ ਇਦਾਂ ਦਾ ਹੈ, ਉਹਦੇ ਮੂਹਰੇ ਲੱਖਾਂ ਕਰੋੜਾਂ ਦੀਆਂ ਗੱਲਾਂ ਨਾ ਕਰਿਓ, ਉਹ ਬੰਦਾ ਥੋੜਾ ਹਾਰਟ ਦਾ ਮਰੀਜ਼ ਆ, ਤੇ ਕੋਈ ਨਹੀਂ, ਗੱਲ ਅਸੀਂ ਆਪ ਆਪੇ ਕਰ ਲਵਾਂਗੇ, ਠੀਕ ਹੈ ਜੀ।
ਹੂੰ ਹਾਂ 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 ਹਾਂ, ਵੀ ਪੰਜ ਸੌ ਚ ਡਨ, ਸੱਤ ਸੌ ਚ ਡਨ।
ਫਿਰ ਸੱਤ ਸੌ ਡਨ ਇਦਾਂ ਕਰ ਕਰਾਂਗੇ ਨਾ ਜੋ ਵੀ ਆ, ਤੇ ਕਹਿਣਾ ਕੋਈ ਨਹੀਂ ਜੀ, ਉਸੇ ਕਹਿਣਾ ਹਾਂ ਵੀ ਚਲੋ ਠੀਕ ਹੈ ਜੀ, ਹੋ ਗਿਆ ਸੱਤ ਸੌ ਡਨ ਹੋ ਗਿਆ, ਡਨ, ਹਾਂ ਠੀਕ ਆ ਜੀ, ਕਰ ਕਰਾ ਕੇ ਅਸੀਂ ਇੱਧਰ ਆਣੇ।
ਹਾਂ ਹਾਂ ਹੂੰ।
ਹਾਂਜੀ ਭਾਜੀ, ਫਿਰ ਲਿਆਓ ਬਿਆਨਾ ਸਾਈ ਜੋ ਵੀ ਤੈਨੂੰ ਫੜਾ ਦੇਣੀ ਆਪਾਂ, ਤੂੰ ਫੜਨਾ, ਤੂੰ ਆਪਣੇ ਹਿਸਾਬ ਨਾਲ ਮੈਂ ਤੂੰ ਐਂ ਕਰਦੇ ਕਰਦੇ ਨੇ ਜੇਬ ਚ ਸਾਈਡ ਤੇ
ਨਹੀਂ, ਤੈਨੂੰ ਪੰਜ ਲੱਖ ਰੁਪਇਆ ਨਾ ਦੇਤਾ, ਤੂੰ ਪੰਜ ਲੱਖ ਰੁਪਇਆ ਫੜਨਾ ਪਰ ਮੈਨੂੰ ਪੰਜ ਸੌ ਦੇਣਾ ਵਾ।
ਇਹਨੂੰ ਪੰਜ ਸੌ ਹੀ ਦੇਣਾ ਵਾ,
ਜਾਂ ਇਹਨੂੰ ਪੰਜ ਸੌ ਦੇਣਾ।
ਹਾਂ, ਮੈਨੂੰ ਪੰਜ ਸੌ ਦੇਣਾ।
ਕਿਉਂਕਿ ਇਹ ਬੰਦੇ ਨੂੰ ਕੁਝ ਨਹੀਂ ਪਤਾ ਹੈਗਾ, ਤੂੰ ਹੈਗਾ ਠੱਗ ਬੰਦਾ, ਤੂੰ ਸਾਡੇ ਕੋਲ ਠੱਗ ਲੈ, ਇਹਨੂੰ ਪੰਜ ਸੌ ਦੇ ਦਿੱਤਾ, ਤੂੰ ਆਪਣਾ ਪੰਜ ਲੱਖ ਲੈ ਕੇ ਸਾਈਡ ਤੇ ਹੋ ਗਿਆ।
ਹਾਂ ਵੀ ਠੱਗ ਬੰਦਾ। ਹਾਂ ਹਾਂ, ਆਏ ਹੈਗੇ।
ਸਾਨੂੰ ਖੜੀ ਜ਼ਮੀਨ ਅੱਧੀ ਕਿਸੇ ਦੀ ਵੀ
ਦੱਸੋ ਵੀ ਇਹ ਪ੍ਰੋਜੈਕਟ ਦਾ ਪ੍ਰੋਡਿਊਸਰ ਕੌਣ ਆ?
ਕੋਈ ਵੀ ਨਹੀਂ।
ਨਹੀਂ, ਇਸੇ ਕਰਕੇ ਕੰਮ ਖਰਾਬ ਹੋ ਰਿਹਾ।
ਕੋਈ ਵੀ ਨਹੀਂ ਹੈ। ਹਾਂ,
ਇਹ ਇਹ ਹੈ, ਇਹ ਹੈ,
ਪਹਿਲਾਂ ਪ੍ਰੋਡਿਊਸਰ ਕਲੀਅਰ ਕਰੋ, ਤੁਸੀਂ ਕਰਨਾ ਰਿਲੀਜ਼?
ਇਹ ਹੈ ਨਹੀਂ ਕਰਨਾ।
ਨਹੀਂ ਮੇਰੇ ਲਈ ਕਰ ਰਹੇ ਹੋ ਫੇਰ ਤਾਂ ਮੈਂ ਬਹੁਤ ਸੀਰੀਅਸ ਹੋ ਕੇ ਕੰਮ ਕਰਦਾ।
ਤੇਰੇ ਲਈ ਕਰ।
ਲੈ
ਮੈਂ ਤੁਹਾਨੂੰ ਦੱਸਤਾ, ਉਹ ਸੀਰੀਅਸ ਹੈ ਨਹੀਂ।
ਪਹਿਲਾਂ ਦੱਸੋ ਨਾ, ਇਹ ਮੇਰੇ ਲਈ ਆ। ਆਵਾਜ਼ ਮਾਰ ਹੁਣ ਤੁਸੀਂ ਪ- ਪ- ਬੇਫਿਕਰ ਹੋ ਜਾਓ, ਜਾਓ ਹੁਣ ਤੁਸੀਂ।
ਇਹ ਤੁਹਾਡੇ ਤੁਹਾਡਾ ਹੀ ਦੇਖੋ ਕੰਮ ਹੁੰਦਾ ਹੁਣ।
ਨਹੀਂ ਨਹੀਂ, ਉਹ ਤੇ ਫੇਰ ਕਿਹੜੇ ਕਿਹੜੇ ਹਿਸਾਬ ਨਾਲ ਕਰਾਂ ਮੈਨੂੰ ਦੱਸ ਨਾ।
ਉਹ ਯਾਰ, ਉਹ ਆਪਣੇ ਹਿਸਾਬ ਨਾਲ ਜਿੱਦਾਂ ਤੂੰ ਕਹਿੰਦਾ ਮੈਂ ਮੈਂ ਕਰਨੀ ਆਪਣੇ ਚੈਨਲ ਤੇ ਰਿਲੀਜ਼ ਉਦਾਂ ਕਰ ਲਾ।
ਦੇ ਯਾਰ ਕੁੱਤੇ ਖਾਣੀ ਕਰਨੀ, ਜਿਹੜਾ ਮਰਜ਼ੀ ਕਰ ਲਓ,
ਓਕੇ।
ਤੁਸੀਂ ਆਪਣੇ ਚੈਨਲ ਤੇ ਪਾਉਣੀ ਹੈ?
ਹੋਰ ਕੀ।
ਉਹ ਨਹੀਂ ਟੈਕ ਹੈ, ਨਹੀਂ ਮੇਰੇ ਚੈਨਲ ਹੀ ਆ ਨਾ।
ਕੁੱਤੇ ਖਾਣੀ ਕਰਨੀ ਆ ਆਪਾਂ।
ਹਾਂ।
ਉਹ ਫੇਰ ਤੇ ਫੇਰ ਨਾ ਟੈਨਸ਼ਨ ਲੈ ਫੇਰ।
ਫੇਰ ਛੱਡੋ, ਆ ਆ ਜਿਹੜਾ ਬੁਲਾਉਂਦੇ ਪਏ ਮੈਨੂੰ ਭੇਜ ਦਿਓ।
ਆ
ਐਂਟਰੀ ਤੇ ਲਾਓ, ਮੋਟਰ ਤੇ ਬੈਠੋ ਪਿੱਛੇ ਮਾਰ।
ਹੈਲੋ।
ਰੱਤਾ ਭਾਈ।
ਜੋਡੀ ਭਾਜੀ ਆਉਂਦੇ ਨਹੀਂ।
ਪੰਜ ਲੱਖ ਰੁਪਏ ਨੂੰ ਟ੍ਰਾਂਸਫਰ ਕਰੂਗਾ। ਜਦੋਂ ਪੰਜ ਲੱਖ ਟ੍ਰਾਂਸਫਰ ਹੋ ਗਿਆ, ਏਜੰਟੇ ਦੀ ਅੱਖਾਂ ਖੁੱਲ ਗਈਆਂ।
ਨਹੀਂ ਨਹੀਂ ਨਹੀਂ, ਜੱਟੇ ਦੇਖਣ ਨਹੀਂ। ਤੂੰ ਇਹਦਾ ਪੰਜ ਲੱਖ, ਹਾਂ, ਪੰਜ ਉਹ ਕੋਡ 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 ਵਰਡ ਆ।
ਜਾਟ ਹੁਣੀ ਪੂਰਾ ਨੇ ਪੂਰਾ ਹੀ ਨਾ ਖੋਲ ਜਾਣ।
ਤੂੰ ਕਹਿਣਾ ਕੋਡ ਵਰਡ ਆ, ਜੰਟਿਆ ਆ ਗਿਆ ਤੇਰਾ ਪੰਜ ਸੌ।
ਏਜੰਟੇ ਨੇ ਕਹਿਣਾ ਮੈਂ ਏਜੰਟੇ ਏਜੰਟੇ ਨੇ ਕਹਿਣਾ, ਮੈਨੂੰ ਇਦਾਂ ਕਰੋ, ਪੰਜ ਹਜ਼ਾਰ ਦੋ, ਮੈਂ ਲੱਤਾਂ ਵੀ ਖੋਲ ਕੇ।
ਜ਼ੀਰੋ ਬੈਲੈਂਸ ਵਾਲਾ ਖਾਤਾ ਹੈ।
ਉਹ ਭਾਜੀ, ਕੋਡ ਵਰਡ।
ਦੇ ਦਿਓ ਯਾਰ ਮੈਨੂੰ, ਮੈਂ ਤੁਹਾਡੇ ਨਾਲ ਪੈਸੇ ਪਾਵਾਂ ਫਟਾਫਟ। ਪਹਿਲਾਂ ਅਸੀਂ ਕੰਮ ਨਿਬੇੜੀਏ ਤਾਂ ਬਾਕੀ ਗੱਲਾਂ ਦੇਖੀਏ ਬਾਅਦ ਦੀ।
ਆ।